ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਪਿੰਡ ਦਿਆਲਪੁਰਾ ਮਿਰਜੇ ਕਾ ਜੀ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਬਠਿੰਡਾ। ਤੁਹਾਡੇ ਵਾਸਤੇ ਚਾਰ ਨਗ ਲੈ ਕੇ ਆਏ ਆ ਜੀ। ਦੋ ਤਾਂ ਹੀਫਰਾਂ ਨੇ ਜੀ ਤੇ ਦੋ ਟੌਪ ਕੁਆਲਿਟੀ ਦੀਆਂ ਗਰਮੀ ਦੇ ਤੋਹਫੇ ਲੈ ਕੇ ਆਏ ਆ, ਬਿਲਕੁਲ ਤਾਜ਼ੇ ਸੂਏ। ਇੱਕ ਨੂੰ ਤਾਂ ਮਸਾਂ 10 ਮਿੰਟ ਹੋਏ ਹੋਣਗੇ ਜੀ, ਇੱਕ ਨੂੰ ਥੋੜਾ ਸਮਾਂ ਹੋ ਗਿਆ ਸੂਈ ਨੂੰ। ਡਿਟੇਲ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਮੇਰਾ ਨਾਮ ਸਾਹਿਲ ਹੈ ਜੀ, ਪਿੰਡ ਦਿਆਲਪੁਰਾ ਮਿਰਜ਼ਾ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਰਾਮਪੁਰਾ ਫੂਲ ਹੈ ਜੀ।
ਮੋਬਾਈਲ ਨੰਬਰ ਜੀ।
99154 33763।
ਠੀਕ ਹੈ ਵੀਰੇ, ਅੱਜ ਚਾਰ ਨਗ ਆ ਜੀ।
ਹਾਂਜੀ, ਚਾਰ ਨਗ ਜੀ।
ਕਿੱਧਰੋਂ ਸ਼ੁਰੂ ਕਰਕੇ ਜੀ?
ਇਧਰਲੇ ਪਾਸੇ, ਜਰਸੀ ਵਾਲੇ ਪਾਸੇ ਸ਼ੁਰੂ ਕਰ ਲੈ।
ਜਰਸੀ ਜੀ, ਜਰਸੀ ਤੋਹਫਾ ਕਹਿ ਸਕਦੇ ਆ ਆਪਾਂ।
ਹਾਂ ਹਾਂ, ਇਹ ਮੰਨ ਲਾ ਬੱਚਾ ਹੀ ਹੈ ਜੀ ਹਜੇ।
ਸੂਆ ਕਿੰਨਵਾਂ ਜੀ ਦਾ? ਠੀਕ ਆ, ਬੱਚਾ ਹੀ ਹੈ ਜੀ ਹਜੇ।
ਹਾਂ, ਇਹ ਦੰਦਾਂ 'ਚ ਹੋਣੀ, ਚੌਗੀ ਛਿੱਗੀ ਹੋਣੀ ਹੈ ਇਹ।
ਠੀਕ ਆ, ਆਪਾਂ ਚੈੱਕ ਨਹੀਂ ਕੀਤੀ ਜੀ। ਠੀਕ ਆ, ਕਦੋਂ ਸੂਈ ਹੈ ਵੀਰੇ ਇਹ?
ਹਾਂ, ਇਹ ਕੱਲ ਦੀ ਸੂਈ ਵੀ ਹੈ ਜੀ, 15 ਤੋਂ 16 ਕਿਲੋ ਮੰਨ ਲਓ ਕਿ ਬੋਲਾ ਹੋਣਾ ਇੱਥੇ ਰੈਡੀ ਆ ਜਮਾ।
ਅੱਜ ਰੈਡੀ ਆ ਜੀ। ਬੱਚਾ ਕੀ ਦਿੱਤਾ ਕਰਮ ਵਾਲੀ ਨੇ ਜੀ?
ਇਹਦੇ ਮਗਰ ਹੈ ਬੱਚਾ ਜੀ, ਪੂਰਾ ਕੰਪੈਕਟ ਆਰਡਰ ਆ, ਸਾਰੇ ਕਰੈਕਟਰ ਆ ਜਰਸੀ ਦੇ, ਪਿਓਰ ਪੰਜਾਬ ਵਾਲੀ ਜਰਸੀ ਹੈ ਇਹ।
ਬੱਚਾ ਜੀ, ਮੇਲ ਕਾਫ ਜੀ। ਠੀਕ ਹੈ ਜੀ, ਸਹੀ ਗੱਲ ਆ ਜੀ। ਆਪਾਂ ਪਿਓਰ ਪੰਜਾਬ ਵਾਲੀ, ਕੋਈ ਉਹ ਛੋਟੀ ਜੀ ਮੰਨ ਕੇ ਨਾ ਆਵੇ।
ਹਾਂ, ਆਪਾਂ ਬਾਈ ਦੇਖੋ ਅਸੀਂ ਵੀ ਪੈਸੇ ਲਾ ਕੇ ਲਿਆਉਣੇ ਆ, ਕੋਈ ਅਸੀਂ ਆਏ ਤਾਂ ਹੈ ਨਹੀਂ ਹਨਾ, ਪੂਰਾ ਵਧੀਆ ਜਾਨਵਰ ਲੈ ਕੇ ਆਉਣਾ, ਫੇਰ ਅਗਲਾ ਲੈਂਦਾ।
ਕਿੰਨੀ? ਹਾਂਜੀ ਹਾਂਜੀ, ਸਾਫ ਸੁਥਰਾ ਜੀ।
ਹਾਂ
ਬਾਕੀ ਜਿਹੜੀ ਅਡਰ ਕੁਆਲਿਟੀ ਆ, ਜਿਵੇਂ ਮੇਲਿਆਂ ਵਾਲੀਆਂ ਬਾਈ ਗਾਈਆਂ ਹੁੰਦੀਆਂ, ਉਹ ਚੀਜ਼ਾਂ ਨੇ।
ਹਾਂ ਹਾਂ, ਕੰਪੈਕਟ ਆਰਡਰ ਰੱਖਣ ਵਾਲਾ ਜਾਨਵਰ ਆ ਇਹ।
ਠੀਕ ਹੈ ਜੀ, ਜੇਰ ਦੀ ਕੰਪਲੀਟ ਹੈ ਜੀ।
ਹਾਂ ਬਾਈ ਜਮਾ, ਮੈਂ ਕਿਹਾ ਵੀਰੇ ਯਾਰ ਆਪਣੇ ਜੇਰ ਜੂਰ ਵਾਲ ਤਾਂ ਪ੍ਰਮਾਤਮਾ ਨੇ ਆਹ 10 ਮਿੰਟ ਹੋਇਆ, ਇਹ ਵੀ ਇਹਦੀ ਵੀ ਜੇਰ ਪਈ ਜਾਣੀ ਹੈ, ਕਰ ਦਾਂਗੇ, ਕੋਈ ਨਹੀਂ, ਆਪਾਂ ਪਾ ਦਾਂਗੇ।
ਠੀਕ ਹੈ ਜੀ, ਉਹ ਆਪਾਂ ਵੀਡੀਓ ਕਵਰ ਕਰ ਲਾਂਗੇ ਉਦੋਂ। ਠੀਕ ਆ, ਥਣਾ ਦਾ ਕੋਈ ਭੂਰ ਛਿੱਟਾ
ਹਾਂਜੀ, ਆਪਾਂ ਧਾਰਾ ਮਾਰ ਕੇ ਦਿਖਾਵਾਂਗੇ, ਤਸੱਲੀ ਹੋਊ ਅਗਲੇ ਦੀ।
ਤਸੱਲੀ ਕਰਕੇ ਆਏ ਨਹੀਂਗਾ ਬਾਈ, ਕੋਈ ਸੱਜਣ ਦੂਰੋਂ ਚੱਲ ਕੇ ਆਵੇ ਤੇ ਇੱਥੋਂ ਮੁੜ ਜੇ।
ਹਾਂ, ਮੁੜ ਕੇ ਜਾ ਮੈਂ ਉਹ ਧਾਰਾ ਮਾਰ ਕੇ ਸਾਰਿਆਂ ਨੂੰ ਦਿਖਾਈ ਦਿੰਦਾ।
ਠੀਕ ਆ, ਹਾਂਜੀ, ਕੋਈ ਨਹੀਂ, ਲੈ ਆਓ ਜੀ, ਭਾਂਡਾ ਲੈ ਆਓ, ਆਪਾਂ ਧਾਰਾ ਮਾਰ ਕੇ ਤੁਹਾਨੂੰ ਚੈੱਕ ਵੀ ਕਰਵਾ ਦਿੰਨੇ ਆ।
ਡੱਬਾ ਲੈ ਕੇ ਨਾ ਪਾਣੀ, ਡੱਬਾ ਡੱਬਾ ਪਾਣੀ ਵਾਲਾ।
ਸੂਆ ਕਿੰਨਵਾਂ ਦੱਸਿਆ ਸੀ?
ਇਹ ਦੂਜਾ ਸੂਆ ਜੀ।
ਦੂਜਾ ਸੂਆ, ਦੰਦਾਂ 'ਚ ਹੋਊਗੀ ਬਾਈ ਕਹਿੰਦਾ, ਆਪਾਂ ਚੈੱਕ ਨਹੀਂ ਕੀਤੀ ਜੀ।
ਹਾਂ,
ਬੱਚਾ ਮਗਰ ਮੇਲ ਕਾਫ ਆ ਜਾਂਦਾ, ਬੱਚੇ ਦਾ ਨਾੜੂਆ ਵੀ ਗਿੱਲਾ ਹੀ ਪਿਆ, ਹਜੇ ਤੁਰਨਾ ਵੀ ਨਹੀਂ ਆਉਂਦਾ ਸਹੀ ਤਰ੍ਹਾਂ ਬੱਚੇ ਨੂੰ ਜੀ।
ਆਹ ਨਾੜੂਆ ਨਾਲ ਆ ਦੇਖੋ। ਹਾਂ ਹਾਂ,
ਕੱਲ ਦੀ ਸੂਈ ਆ। ਬਾਕੀ ਧਾਰਾਂ ਵੀਰੇ ਤਾਂ ਲਾ ਮਰਾ ਦਿੰਨੇ ਹੁੰਨੇ ਆ, ਕਿਸੇ ਵੀਰ ਭਰਾ ਨੇ ਦੂਰੋਂ ਨੇੜੋਂ ਚੱਲ ਕੇ ਆਉਣਾ ਤਾਂ ਗੇੜਾ ਨਹੀਂ ਵੱਜਦਾ। ਜਿਹੜੇ ਹਿਸਾਬ ਨਾਲ ਬਿਊਟੀ ਆ, ਬਾਡੀ ਸਟਰਕਚਰ ਆ, ਅਡਰ ਕੁਆਲਿਟੀ ਫਿਕਸ ਆ ਜੀ, ਆਪਾਂ ਤੁਹਾਨੂੰ ਦਿਖਾਵਾਂਗੇ।
ਇਹ ਲੈ
ਵੈਸੇ ਨਿਆਣਾ ਪਾਇਆ ਚੰਗਾ ਹੀ ਹੁੰਦਾ ਤੇ ਪਰ ਕੋਈ ਬਾਹਲੀ ਲੋੜ ਨੀ ਗੀ।
ਦੇ ਵੈਸੇ ਤਾਂ ਲੋੜ ਵੀ ਨੀ ਲੈ।
ਹਾਂ, ਕੋਈ ਗੱਲ ਨਹੀਂ ਵੀਰੇ, ਸੇਫਟੀ ਹੁੰਦੀ ਆ, ਪਾਉਣਾ ਜ਼ਰੂਰੀ ਹੁੰਦਾ।
ਹਾਂ, ਸੇਫਟੀ ਹੋ ਜਾਂਦੀ ਆ, ਅਗਲਾ ਬੁੜੀਆਂ ਬਾਈ ਚੋਣੀਆਂ ਹਨਾ, ਤੇ ਭੈਣ ਭੈਣ ਨੇ ਮਾਤਾ ਨੇ ਚੋਣੀ ਆ।
ਹਾਂ, ਨਿਆਣਾ ਗਾਂ ਨੂੰ ਜ਼ਰੂਰੀ ਆ, ਚਾਹੇ ਠੰਡੀ ਆ ਚਾਹੇ ਗਰਮ ਆ, ਨਿਆਣਾ ਜ਼ਰੂਰੀ ਆ।
ਹਾਂ, ਪਾਉਣਾ ਜ਼ਰੂਰੀ ਆ।
ਬਾਕੀ ਇਹ ਕਰਮਾਂ ਵਾਲੀਆਂ ਨੂੰ ਲੱਤ ਛਾੜ ਆਉਂਦੀ ਨਹੀਂ ਹੁੰਦੀ ਗੀ।
ਨਹੀਂ, ਇਹ ਤਾਂ ਇਹੋ ਜਿਹਾ ਕੋਈ ਗੱਲਬਾਤ ਹੁੰਦੀ ਨਹੀਂ ਇਹਨਾਂ ਦੇ ਵਿੱਚ।
ਠੀਕ ਹੈ ਜੀ, ਲਓ ਜੀ, ਪਸਮਾ ਕੇ ਤਾਂ ਬਈ ਥਣ ਹੋਰ ਵੀ ਟੌਪ ਦਾ ਨਿਕਲ ਆਉਂਦਾ ਹੋਣਾਗਾ। ਚੈੱਕ ਕਰ,
ਮੈਂ ਕਿਹਾ ਯਾਰ ਬਾਈ ਦੇਖੋ, ਬਾਹਲਾ ਲੰਮਾ ਥਣ ਵੀ ਮਾੜਾ ਤੇ ਬਾਹਲਾ ਛੋਟਾ ਵੀ ਮਾੜਾ, ਠੀਕ ਆ, ਬਰੋਬਰ ਦਾ ਹੋਵੇ ਬਸ, ਆਹ ਬਰੋਬਰ ਸਹੀ ਆ ਜਮਾ।
ਬਾਹਲਾ ਛੋਟਾ ਵੀ ਮਾੜਾ ਜੀ, ਤਿੰਨ ਉਂਗਲਾਂ ਦਾ ਹੋਵੇ ਬਸ। ਆਹ ਸਾਈਜ਼ ਇਹ ਸਹੀ ਹੈ ਸਾਈਜ਼।
ਜਿਹਨੇ ਭੈਣ ਨੇ ਮਾਤਾ ਨੇ ਜਿਹਨੇ ਮਰਜ਼ੀ ਚੋਣੀ ਆ, ਪੂਰੀ ਓਕੇ ਰਿਪੋਰਟ ਆ ਚੋਣ ਨੂੰ।
ਬੱਚਾ ਫੜ ਲਿਓ ਜੀ ਤੁਸੀਂ, ਪਰ ਕੋਈ ਨਹੀਂ, ਚਾਹੇ ਫੜ ਕੇ ਹੀ ਖੜ ਜਾਓ ਤੁਸੀਂ।
ਬੱਚਾ ਬੰਨ ਲਿਆ ਅੱਗੇ। ਹਾਂ ਲਓ,
ਲਓ ਜੀ, ਬਾਕੀ ਵੀਰੇ ਹਵਾਨੇ ਤੇ ਵੀਣ ਚ ਵੀ ਤੁਸੀਂ ਚੈੱਕ ਕਰ ਸਕਦੇ ਹੋ ਆ ਪਸ਼ੂ।
ਕੋਈ ਯਾਰ ਬਾਈ ਆਹ ਦੇਖੋ ਹੁਣ ਬੋਲੇ ਦੇ ਵਿੱਚ ਬੈਠਾ, ਤੁਹਾਨੂੰ ਮੈਂ ਧਾਰਾ ਮਾਰ ਕੇ ਦਿਖਾਉਣ ਵਾਲਾ।
ਠੀਕ ਹੈ ਵੀਰੇ, ਧਾਰਾਂ ਜ਼ਰੂਰੀ ਹੁੰਦੀਆਂ ਬਾਈ। ਕਈ ਵੀਰ ਨਾ ਥੋੜੇ ਜਿਹੇ ਵਿਚਾਰ ਕਰਦੇ ਹੁੰਦੇ ਬਾਈ ਥੱਲੇ ਮਾਰਤੀਆਂ, ਉਹ ਦੋ ਦੋ ਹੀ ਮਾਰਨੀਆਂ ਹੁੰਦੀਆਂ ਬਾਈ, ਕੋਈ ਆਪਾਂ ਬਾਹਲੀਆਂ ਨਹੀਂ ਮਾਰਨੀਆਂ ਹੁੰਦੀਆਂ।
ਹਾਂ ਅਗਲੇ ਦਾ ਲੈ ਆ ਲੈ
ਮੈਂ ਫਰੰਟ ਤੋਂ ਵੀ ਵੀਰੇ ਮਾਰ ਦੋ ਜੀ।
ਲੈ ਆ ਮਗਰਲਾ ਆ।
ਆ ਕਾਂਟੀ ਪਰਨੇ।
ਹਾਂ ਕਾਟੀ ਪਰਨੇ ਚੁੰਨੀ ਅਸੀਂ ਆਏ ਆ।
ਠੀਕ ਹੈ, ਅੱਛਾ ਕਈ ਵੀਰ ਕਾਂਟੀ ਦੂਜੇ।
ਲੈ ਆ ਲੋ ਐ ਵੀ ਚੋਦਾ ਮੰਨ ਲੈ।
ਲਓ ਜੀ, ਨਿਆਣਾ ਖੁੱਲ ਗਿਆ ਜੀ, ਚਲੋ ਕੋਈ ਗੱਲ।
ਚਲ ਕੋਈ ਗੱਲ ਨਹੀਂ, ਇਹ ਕਿਹੜਾ ਕੋਈ ਮਾਰਦੀ ਆ ਜੀ।
ਹਾਂਜੀ, ਓਕੇ ਵੀਰੇ, ਡਨ ਹੈ।
ਲਓ ਵਰਦੀ ਆ ਪੂਰੀ ਫੁੱਲ।
ਫੁੱਲ ਆ ਗੰਨੇ ਵਰਗੀ ਚਵਾਈ ਆ।
ਹਾਂ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਇਹਦੇ ਵਿੱਚ, ਕੋਈ ਲੱਤ। ਹਾਂ
ਠੀਕ ਆ, ਇਹਦੀ ਜਿਹੜੀ ਵੀਰੇ ਆਪਾਂ ਡਿਮਾਂਡ ਕਰਨੀ ਫਿਕਸ ਜੀ, ਜਿਹੜੇ ਲੈਣੀ ਆ ਉਹ ਹੀ ਦੱਸਿਓ ਜੀ।
ਬਸ ਆਪਾਂ ਅੱਗੇ ਵੀ ਆਪਾਂ ਗੱਲ ਕਰਦੇ ਹੁੰਦੇ ਆ, ਬਸ ਆਪਾਂ ਉਹਨੇ ਕੀ ਲੈਣ ਮੰਗਣੇ ਆ, ਆਪਾਂ ਜਿੰਨੇ ਕੀ ਲੈਣੇ ਆ ਬਸ ਉਹਦੇ ਵਿੱਚ ਮੌਕੇ ਤੇ ਮਾਣ ਤਾਣ ਹੀ ਹੁੰਦਾ ਜੀ।
ਹਾਂਜੀ ਹਾਂਜੀ, ਠੀਕ ਹੈ।
75,000 ਰੁਪਏ ਲੈਣਾ ਜੀ ਬਸ, ਥੋੜਾ ਕਹਿਣੀ ਹੋਊ ਬਸ, ਬਾਹਲਾ ਨਹੀਂ ਕੋਈ ਬਾਹਲੀ ਬਾਹਲੀ ਗੁੰਜਾਇਸ਼ ਹੈ ਨਹੀਂ ਇਹ ਚ।
ਹੋ ਜੂ ਥੋੜਾ ਥੋੜਾ ਕਰਨਾ, ਬਾਹਲਾ ਨਹੀਂ ਹੋਣਾ ਵਾਲੀ ਕਿ, ਪਰ ਚੰਗੀ ਆ ਵੈੜ, ਜਰਸੀ ਆ ਦਾ ਤੋਹਫਾ।
ਬਾਈ ਦੇਖੋ ਆਪਾਂ ਹੁਣ ਮੰਨ ਲਓ ਕਿ ਆਪਾਂ ਕ੍ਰੋਸ ਬਹਿਣਾ ਦੇਖਦੇ ਆ, ਠੀਕ ਹੈ, 55 60 ਹਜ਼ਾਰ ਆ ਪਿਓਰ ਵਹਿੜਾ ਨਾਲੇ ਇਹ।
ਹਾਂਜੀ, ਇਹ ਪਿਓਰ ਵੈੜ
ਬਾਕੀ ਗਰਮੀ ਦੇ ਵਿੱਚ 2 4 5 10 ਸੂਏ ਚੋਲੇ ਭਾਵੇਂ ਤਾਂ ਵੀ ਨਹੀਂ ਕੋਈ ਕੱਢਣ ਵਾਲੀ।
ਨਾ ਜੀ।
ਅਗਰ ਗਾਹਾਂ ਜਾ ਕੇ ਮੰਨ ਲਾ ਕਿ ਚੰਗਾ ਸੀਮਨ ਭਰਾ ਦਿਓ, ਟੌਪ ਕਲਾਸ ਦਾ ਬੱਚਾ ਹੋਊ।
ਹਾਂਜੀ, ਬੱਚੇ ਚੰਗੇ ਪਾਜੂ। ਤੇ ਬਾਕੀ ਵੀਰੇ ਜਿਹੜਾ ਇਹਦਾ ਆਰਡਰ ਆ, ਇਸ ਆਰਡਰ ਨੂੰ ਮਸਟੈਟਸ ਵਾਲੀ ਪ੍ਰੋਬਲਮ ਹੀ ਨਹੀਂ ਆਉ, ਸ਼ਿਕਾਇਤ ਹੀ ਹੈ ਨਹੀਂ ਜੀ।
ਇਹ ਕੰਪੈਕਟ ਆਰਡਰ ਆ, ਕੋਈ ਮਸਟੈਡਸ ਵਾਲਾ ਕੋਈ ਸ਼ਿਕਾਇਤ ਹੀ ਨਹੀਂ, ਪ੍ਰਮਾਤਮਾ ਦੀ ਮਿਹਰ ਨਾਲ।
ਲਓ ਜੀ, ਚੈੱਕ ਕਰ ਸਕਦੇ ਹੋ ਜੀ। ਕਿੰਨੀ ਬੋਲੀ ਦੱਸਿਆ ਸੀਗਾ ਜੀ?
ਇਹ 15 ਤੋਂ 16 ਕਿਲੋ ਅੱਜ ਆ ਜੀ ਬਸ।
15 ਮੰਨ ਕੇ ਆ ਜਾਏ ਕੋਈ ਵੀ।
ਹਾਂ ਬਾਈ 20 ਕਿਲੋ ਦੇਣਾ ਇਹਨੇ ਬਹਿਣ ਨੇ, ਕੋਈ ਬਲ ਖੁੱਲਾ ਦੇ ਦੂ ਕੋਈ ਬਹਿਣ ਨੂੰ, ਕੋਈ ਬਾਹਲੀ ਮਾਮੂਲੀ ਜੀ ਗੱਲ ਆ ਇਹ।
ਠੀਕ ਆ, ਦੇ ਜੂ ਬਈ ਫੁੱਲ ਤਿਆਰੀ। ਜਿਹੜੇ ਹਿਸਾਬ ਨਾਲ ਬੱਚਾ ਸਟਰੋਂਗ ਆ, ਸੂਆ ਮੰਨਿਆ ਨਹੀਂ ਬੈਠਨੇ ਉਹਨਾਂ, ਬੱਚਾ ਫੁੱਲ ਸਟਰੋਂਗ ਦਿੱਤਾ ਗਿਆ ਜੀ।
ਹਾਂ ਹਾਂ ਇਹ ਅੱਜ ਹੁਣੇ 10 ਕੁ ਮਿੰਟ ਹੀ ਹੋਏ ਜੀ।
ਜਿਹੜਾ ਇਹਦਾ ਇਹਨੇ ਬੱਚਾ ਕੀ ਦਿੱਤਾ ਜੀ?
ਇਹਨੇ ਬੱਚਾ ਹੀ ਦਿੱਤਾ।
ਇਹਨੇ ਵੀ ਦੋਨਾਂ ਨੇ ਬੱਚੇ ਆ ਜੀ, ਮੇਲ ਕਾਫ ਆ।
ਹਾਂਜੀ
ਜਦੋਂ ਜੇਰ ਪੈ ਜੂਗੀ ਤੁਹਾਨੂੰ ਪ੍ਰੋਪਰ ਵੀਡੀਓ ਉਹਦੀ ਮਿਲ ਜੂਗੀ ਜੀ।
ਹਾਂ
ਇਹ ਥੋੜੀ ਜਿਹੀ ਕ੍ਰੋਸ ਅੰਗ ਆ ਜਾਂਦਾ ਹੈ ਨਾ ਬਾਈ?
ਹਾਂ ਇਹ ਕ੍ਰੋਸ ਅੰਗ ਆ,
ਠੀਕ ਆ ਜੀ, ਬਾਤ
ਇਹ ਕ੍ਰੋਸ ਅੰਗ, ਇਹਨੂੰ ਵੀ ਕਰਮ ਵਾਲੀ ਨੂੰ ਕੋਈ ਨਹੀਂ।
ਠੀਕ ਆ।
ਲੈ
ਲਓ, ਜਿਵੇਂ ਕੋਈ ਮਰਜ਼ੀ ਬੈਠਾ ਰਹੇ, ਉਦਾਂ ਨੀਗਾ।
ਲੈ ਹਾਂ ਕ੍ਰੋਸ ਅੰਗ ਆ, ਭਾਵੇਂ ਇਹੋ ਜਿਹੀ ਗੱਲਬਾਤ ਇਹਨੂੰ ਵੀ ਹੈ ਨਹੀਂ।
ਠੀਕ ਆ ਜੀ, ਠੀਕ ਆ।
ਇਹ ਤਾਂ ਹੁਣ ਸੂਈ ਆ ਬੈੜ ਹਜੇ ਹੁਣੀ 10 ਕੁ ਮਿੰਟ ਹੀ ਹੋਇਆ।
ਇਹ ਤਾਜੀ ਸੂਈ ਆ, ਬਸ ਸਮਾਂ ਹੀ ਹੋਇਆ। ਤੇ ਆਪਾਂ ਐਵੇਂ ਕਹਿ ਦਈਏ ਬਈ ਲਾਉਣਾ ਜੀ ਨਹੀਂ, ਅਗਲਾ ਕਹਿੰਦਾ ਬਈ 4 ਕਿਲੋ ਕੱਢ ਲਿਆ, ਹਜੇ ਆਪਾਂ ਧਾਰ ਵੀ ਨਹੀਂ ਮਾਰੀ ਇਹਦੀ।
ਇਹ ਬੱਚਾ ਬਾਈ ਮੈਂ ਹਜੇ ਲਾਉਣਾ ਹਜੇ। ਹਾਂ ਹਾਂ ਹਜੇ ਬੱਚਾ ਮੈਂ ਲਾਉਣਾ ਇਹਦੇ ਥੱਲੇ, ਧਾਰ ਵੀ ਨਹੀਂ ਮਾਰੀ, ਬਾਕੀ ਹਜੇ ਵਧੀਆ ਹੁੰਦੀ ਹੈ ਪੂਰੀ ਵਧੀਆ ਬੈੜ।
ਠੀਕ ਹੈ ਜੀ, ਆ ਥੋੜਾ
ਹਾਂ ਇਹ ਪੂਰੀ ਵਧੀਆ ਬੈੜ ਆਪਾਂ ਯਾਰ ਗਰਮੀ ਦੇ ਵਿੱਚ ਜਿਵੇਂ ਮਰਜ਼ੀ ਚੋਣ ਨੂੰ ਜਿਵੇਂ ਮਰਜ਼ੀ ਲੈ ਲੇ ਬੰਦਾ ਕੋਈ।
ਠੀਕ ਹੈ ਵੀਰੇ, ਬੱਚਾ ਹਜੇ ਪ੍ਰੋਪਰ ਖੜਾ ਨਹੀਂ ਹੋਣ ਲੱਗਿਆ, ਚਲੋ ਕੋਈ ਤਾਜੀ ਸੂਈ ਹੈ ਜੀ।
ਹਾਂ ਹਾਂ ਖੜਾ ਨਹੀਂ ਹੋਇਆ, ਤਾਜੀ ਦਾ ਸੂਈ ਹੈ ਜੀ ਇਹ ਹੁਣ।
ਬਾਕੀ ਕਰਮ ਵਾਲੀ ਠੰਡੀ ਆ, ਕੋਈ ਐ ਨਹੀਂ।
ਹਾਂ ਲੈ ਆ ਬਾਕੀ ਮੈਂ ਧਾਰਾ ਮਰਾ ਦੇਣਾ, ਆਹ ਦੇਖ ਲਓ
ਧਾਰਾ ਮਰਾਜ ਦਿਓ ਜੀ, ਏਦਾਂ ਹੀ ਮਰਾ ਦਿਓ ਤੁਸੀਂ, ਕੋਈ ਗੱਲ ਨਹੀਂ।
ਬੱਚਾ ਬਾਅਦ ਚੋਂ ਲਾ ਦਾਂਗੇ,
ਵੈਸੇ ਨਿਆਣਾ ਲਾਉਣਾ ਵਧੀਆ ਹੁੰਦਾ, ਪਰ ਲੋੜ ਨਹੀਂ ਇਹਨੂੰ।
ਕੋਈ ਲੋੜ ਨਹੀਂ ਹੈ। ਲੈ
ਲਓ ਜੀ, ਓਕੇ ਵੀਰੇ, ਡਨ।
ਚਾਰੇ ਥਣਾਂ ਦੇ ਵਿੱਚੋਂ ਕੁਛ ਨਹੀਂ,
ਭੂਰ ਨਹੀਂ, ਛਿੱਟਾ ਨਹੀਂ, ਸੋਹਣਾ ਥਣਾ ਦਾ ਸਾਈਜ਼।
ਥਣ ਲੜ ਪਏ, ਆਪਾਂ ਨਿਆਣਾ ਨਹੀਂ ਪਾਇਆ ਹਜੇ, ਕੁਛ ਨਹੀਂ ਨਿਆਣਾ ਹਜੇ, ਬੱਚਾ ਵੀ ਨਹੀਂ ਲੱਗਿਆ ਹਜੇ ਦਾ, ਕੁਛ ਵੀ ਨਹੀਂ ਬੱਚੇ ਬਹਿਣ ਨੂੰ ਐ।
ਨਿਆਣਾ ਨਹੀਂ ਪਾਇਆ ਜੀ, ਬੱਚਾ ਵੀ ਨਹੀਂ ਲੱਗਿਆ ਜੀ, ਬੱਚਾ ਲੱਗਿਆ ਵੀ ਨਹੀਂ। ਕੋਈ ਗੱਲ ਨਹੀਂ, ਬੱਚਾ ਬਾਅਦ ਚ ਚੰਗਾ ਦਾਂਗੇ ਆਪਾਂ ਜੀ। ਠੀਕ ਆ।
ਹਾਂ ਲੈ ਬਹਿਣ ਦੇਖ ਲਓ, ਐਡੀ ਕਿ ਜ਼ਿਆਦਾ ਠੰਡੀ ਸੀਲ ਆ ਇਹ।
ਤੇ ਇੰਨੀ ਠੰਡੀ ਸੀਲ ਆ ਜੀ, ਕ੍ਰੋਸ ਆ ਜੀ।
ਜਰਸੀ ਦਾ ਥੋੜਾ ਕ੍ਰੋਸ ਹੈ ਇਹਦੇ ਵਿੱਚ, ਸਾਹੀਵਾਲ ਤੇ ਜਰਸੀ ਦਾ।
ਇਹਦੀ ਜਾਇਜ਼ ਡਿਮਾਂਡ ਜੀ?
ਬਾਕੀ ਮੁੱਲ ਜਿਹੜਾ ਮਰਜ਼ੀ ਹੈ ਜੀ, ਬਸ ਇਹਦਾ 65,000 ਰੁਪਏ ਲੈਣਾ ਜੀ ਆਪਾਂ।
ਜੋੜਾ ਸੱਜਣ ਲੈ ਜੇ ਕੋਈ।
ਮਾੜਾ ਮੋਟਾ ਐ ਵੀ ਮਾੜਾ ਮੋਟਾ ਜਿਹੜਾ ਕੱਲੇ ਕਿੱਲੀ ਲੈਣ ਵਾਲਾ ਉਹਨੂੰ ਵੱਧ ਮਾਣ ਤਾਣ ਕਰਿਆ ਜਾਂਦਾ ਹੁੰਦਾ।
ਠੀਕ ਹੈ ਜੀ।
ਹਾਂ, ਅੱਗੇ ਬੰਦੇ।
ਇਹਦਾ 65,000 ਰੁਪਿਆ, ਉਹਦਾ 75 ਜੀ, ਉਹਦਾ 75,000 ਰੁਪਿਆ ਜੋੜੇ ਚੋਂ ਮਾਣ ਤਾਣ ਹੋ ਜਾਊਗਾ।
ਹਾਂ ਹਾਂਜੀ, 75।
ਦੋ ਆਪਣੇ ਕੋਲ ਵੀਰੇ ਹੀਫਰਾਂ ਆ, ਛੋਟੇ ਬੱਚੇ ਤੋਂ ਸ਼ੁਰੂ ਕਰ ਲੈਂਦੇ ਆ। ਉਮਰ ਕਿੰਨੀ ਕੁ ਆ ਜੀ ਇਹਦੀ?
ਇਹਦੀ 5 ਤੋਂ 6 ਮਹੀਨੇ ਉਮਰ ਆ ਜੀ।
ਛੋਟਾ ਬੱਚਾ ਹੀ ਆ, ਝੋਲੀ ਝੋਲੀ ਚੰਗੀ ਹੈ ਜੀ ਇਹਦੀ।
ਹਾਂ, ਚੰਗੀ ਆ, ਥਣ ਦੇ ਬਹੁਤ ਵਧੀਆ ਸਾਈਜ਼ ਆ।
ਆ ਝੋਲੀ ਦਿਖਾ ਦਈਏ ਪਹਿਲਾਂ ਆਪਾਂ, ਚੈੱਕ ਕਰਾ ਦਈਏ।
ਹਾਂ
ਲਓ ਜੀ, ਸੋਹਣੀ ਝੋਲੀ ਆ, ਕੱਲਾ ਕੱਲਾ ਨਿਖੜਮਾ, ਜਾਤ ਬਰੀਡ ਦੀ ਚੰਗੀ ਆ।
ਹਾਂ ਹਾਂ।
ਕੋਈ ਮਿਲਿਆ ਵੀਰੇ ਸੀਮਨ ਰਿਕਾਰਡ ਜੀ ਇਹਦਾ?
ਸੀਮਨ ਰਿਕਾਰਡ ਬਾਈ, ਮੈਂ ਪਹਿਲਾਂ ਵੀ ਆਪਾਂ ਗੱਲ ਕਰਦੇ ਹੁੰਦੇ ਆ, ਆਪਾਂ ਗਾਈਆਂ ਦੇ ਵਿੱਚ ਵੀ ਇਹੀ ਗੱਲ ਕਰਦੇ ਹੁੰਦੇ ਆ ਵੀ ਆਪਾਂ ਪਹਿਲਾਂ ਦੱਸ ਕੇ ਅਗਲੇ ਨੂੰ, ਅਗਲੇ ਨਾਲ ਗੱਲ ਕਰਾ ਕੇ ਦੇਵਾਂਗੇ, ਜਦੋਂ ਤਸੱਲੀ ਹੋਈ ਫੇਰ ਲੈ ਕੇ ਜਾਵੇ ਬੱਚਾ।
ਠੀਕ ਆ, ਠੀਕ ਆ ਜੀ।
ਹਾਂ
ਬਾਕੀ ਥਣਾਂ ਦੇ ਸਾਈਜ਼ ਵੀ ਪੂਰੇ ਸੋਹਣੇ ਆ, ਫੇਸ ਕੁਆਲਿਟੀ ਵੀ ਸੋਹਣੀ ਆ, ਚੈੱਕ ਕਰ ਸਕਦੇ ਹੋ ਤੁਸੀਂ।
ਲਓ,
ਫੁੱਲ ਚਮਕ ਦਮਕ ਵਾਲੀ ਚੰਗੀ ਵੈੜ।
ਚਮਕ ਦਮਕ ਵਾਲੀ ਬੱਚਾ ਆਈ।
ਠੀਕ ਆ। ਇਹਦੀ ਡਿਮਾਂਡ ਫਿਰ ਕੀ ਛੋਟੀ ਜਿਹੀ ਜਾਇਜ਼ ਜੀ ਜਿਹੜੇ ਲੈਣੀ ਆ ਜੀ?
ਬਸ 28,000 ਰੁਪਏ ਜੀ ਇਹਦਾ,
ਠੀਕ ਆ ਜੀ,
ਬਾਹਲਾ ਮੰਗਣ ਦਾ ਆਪਾਂ ਲੋੜ ਹੀ ਨਹੀਂ। ਬਾਕੀ ਯਾਰ ਚੱਲ 27,000 ਰੁਪਏ ਦੇ ਯਾਰ ਜਿਹੜੇ ਨੇ ਲੈ ਕੇ ਆਉਣੀ ਆ ਬਸ।
28,000 ਰੁਪਿਆ। ਠੀਕ ਆ, 27 ਦੀ ਲੈ ਜੇ।
ਹਾਂ,
ਜਿਹੜੀ ਆ ਵੱਡੀ ਹੀਫਰ ਆ, ਦੰਦੋਂ ਕਿਵੇਂ ਆ ਵੀਰੇ?
ਇਹ ਖੀਰੀ ਆ ਬਾਈ ਇਹ।
ਗਾਰੰਟੀ ਹੋਊਗੀ?
ਹਾਂ ਹਾਂ ਜੀ, ਹਾਂ ਜੀ, ਹਾਂ ਜੀ।
ਫੁੱਲ ਗਾਰੰਟੀ, ਇਹ ਨਹੀਂ ਆ ਕੇ ਇੱਥੇ ਦੰਦ ਸਿੱਟਿਆ ਮਿਲੂਗਾ।
ਨਾ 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 ਨਾ, ਕੋਈ ਇਹੋ ਜਿਹੀ ਗੱਲ ਹੀ ਬਾਤ ਹੀ ਨਹੀਂ ਬਾਈ ਆਪਣੇ ਤਾਂ।
ਠੀਕ ਹੈ ਜੀ। ਵੇਲ ਹਾਈਟ
ਆਪਾਂ ਜਿਹੜੀ ਗੱਲ ਕਵਾਂਗੇ, ਆਪਾਂ ਥਣ ਫੋਟ ਕੋਈ ਐਕਸਟਰਾ ਥਣ ਫੋਟ ਹੋਵੇ ਤਾਂ ਵੀ ਆਪਣੀ ਬੱਚੀ ਚੜਾ ਕੇ ਭੇਜ ਦਿਓ।
ਠੀਕ ਆ, ਉਹਦੀ ਵੀ ਜ਼ਿੰਮੇਵਾਰੀ ਆ। ਠੀਕ ਆ, ਉਹਦੀ ਵੀ ਵੀਰੇ ਜ਼ਿੰਮੇਵਾਰੀ ਆ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ, ਚਾਰ ਹੀ ਥਣ, ਦੰਦੋਂ ਗਰੰਟਡ ਖੀਰੀ ਆ ਜੀ।
ਲੋ
ਬਾਕੀ ਫੇਸ ਕੁਆਲਿਟੀ ਸੋਹਣੀ ਆ, ਚੈੱਕ ਕਰ ਸਕਦੇ ਹੋ। ਲੈ ਚੱਲੀ ਵੀਰੇ, ਅਡਰ ਕੁਆਲਿਟੀ ਵੀ ਚੰਗੀ ਆ ਜੀ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਬਸ ਇਹਦਾ 32,000 ਰੁਪਇਆ ਜੀ।
ਜੋੜਾ ਲੈ ਜੇ ਸੱਜਣ ਕੋਈ ਜੀ,
ਜੋੜਾ ਲੈ ਜੇ ਬਸ, ਕੋਈ ਕਰ ਲੈ ਕਰ ਲੈ, ਕੋਈ ਗੱਲ ਨਹੀਂ।
ਜ਼ਿਆਦਾ ਹੋ ਜਾਊਗਾ ਮਾਨਤਾਨ।
ਹਾਂ, ਕੋ ਮੌਕੇ ਤੇ ਦੇਖੋ ਕੋਈ ਵੀ ਹੈ ਨਾ ਜੀ, ਵੇਖੋ ਦੋ ਜਾਨਵਰ ਲੈਂਦਾ ਹਨਾ, ਫਿਰ ਬੰਦੇ ਦਾ ਸੋਚਣਾ ਹੀ ਪੈਂਦਾ ਵੀ ਯਾਰ ਬਾਈ ਮੈਂ ਜੋ ਦੋ ਜਾਨਵਰ ਲੈਣਾ, ਕਰਨਾ ਹੀ ਪੈਂਦਾ।
ਹਾਂ, ਥੋੜਾ ਘਣਾ ਕਰਨਾ ਹੀ ਪੈਂਦਾ। ਬਾਕੀ ਜਿਹਨੂੰ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਹਾਂਜੀ।
ਧੰਨਵਾਦ।